ਚੜ੍ਹਦੀ ਕਲਾ ਲਈ ਮਹਾਰਾਜ ਖੁਸ਼ੀਆਂ ਬਖਸ਼ੇ ਇਹਨਾਂ ਨੂੰ। ਇਸ ਖੁਸ਼ੀਆਂ ਦੇ ਲਈ ਬੱਚੇ ਹਰਸ਼ਾਨ ਸਿੰਘ ਦੀ ਚੜ੍ਹਦੀ ਕਲਾ ਲਈ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਹਨ ਪਰਿਵਾਰ ਨੇ। ਬੱਚਿਆਂ ਨੇ ਬੜੀ ਸੋਹਣੀ ਸੋਚ ਹੈ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੇ ਰਹਿਣ, ਚੰਗੀ ਮੱਤ, ਗੁਰੂ ਮਹਾਰਾਜ ਚੰਗੀਆਂ ਤਰੱਕੀਆਂ ਬਖਸ਼ੇ। ਸੋ ਆਪਾਂ 15-20 ਮਿੰਟ ਹੋਰ ਕਥਾ ਦੇ ਰੂਪ ਵਿੱਚ ਬਾਣੀ ਸਰਵਣ ਕਰਨੀ ਹੈ। ਜਦੋਂ ਕੋਈ ਬੰਦਾ ਰੱਬ ਦਾ ਆਸਰਾ ਲੈਂਦਾ ਹੈ, ਉਸ ਦੇ ਵਾਸਤੇ ਗੁਰੂ ਜੀ ਨੇ ਬਾਣੀ ਵਿੱਚ ਕੀ ਫਰਮਾਇਆ ਹੈ, ਉਹ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨੀ ਹੈ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਹਰਿ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ ਬਲਰਾਮ ਜੀਓ। ਬਾਬਲ ਮੇਰਾ ਬੜ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ। ਜਿਸ ਸਿਮਰਤ ਦੁਖ ਕੋਈ ਨ ਲਾਗੈ, ਭਉਜਲ ਪਾਰ ਉਤਾਰਾ। ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਨਾਨਕ ਨਾਮ ਮਹਾਰਸ ਮੀਠਾ, ਅਨਿ ਦਿਨ ਮਨ ਤਨ ਪੀਵਾ। ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਨਾਨਕ ਨਾਮ ਮਹਾਰਸ ਮੀਠਾ, ਅਨਿ ਦਿਨ ਮਨ ਤਨ ਪੀਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੂਹੀ ਰਾਗ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਣਾ ਕਰਦੇ ਹਨ ਕਿ ਇਹ ਜਿਹੜਾ ਸ਼ਬਦ ਹੈ ਚਾਰ ਪਦਿਆਂ ਦਾ ਹੈ। ਪਦਾ ਪਹਿਰ ਨੂੰ ਕਹਿੰਦੇ ਹਨ। ਦੋ ਪਹਿਰ ਦਿਨ ਦੇ 12 ਵਜੇ ਤੱਕ, ਦੋ ਪਹਿਰ ਦਿਨ ਦੇ 12 ਵਜੇ ਤੋਂ ਸ਼ਾਮ ਤੱਕ। ਸੋ ਇਸ ਤਰ੍ਹਾਂ ਕਹਿੰਦੇ ਹਨ ਵੀ ਚਾਰੇ ਪਹਿਰਾਂ ਨੂੰ ਮੁੱਖ ਰੱਖਦੇ ਹਾਂ ਗੁਰੂ ਜੀ ਨੇ ਚਾਰ ਪਦਿਆਂ ਦਾ ਸ਼ਬਦ ਉਚਾਰਿਆ ਹੈ।
ਮੂਲ ਵਿਚਾਰਧਾਰਾ ਹੈ ਪ੍ਰਭੂ ਦੀ ਟੇਕ। ਟੇਕ ਕਹਿੰਦੇ ਨੇ ਆਸਰੇ ਨੂੰ। ਜਿਹੜਾ ਮਨੁੱਖ ਪਰਮੇਸ਼ਰ ਦਾ ਆਸਰਾ ਲੈਂਦਾ ਹੈ, ਉਹ ਹਰ ਜਗ੍ਹਾ ਤੇ ਜਿੱਤਾਂ ਪ੍ਰਾਪਤ ਕਰਦਾ ਹੈ। ਅਜਿਹਾ ਦੇਖਿਆ ਗਿਆ ਹੈ ਕਿ ਮਨੁੱਖ ਜਦੋਂ ਹਰ ਜਗ੍ਹਾ ਤੋਂ ਨਿਆਸਰਾ ਹੁੰਦਾ ਹੈ, ਤਾਂ ਫਿਰ ਪ੍ਰਮਾਤਮਾ ਦਾ ਆਸਰਾ ਫੜਦਾ ਹੈ, ਪ੍ਰਮਾਤਮਾ ਦੀ ਟੇਕ, ਪ੍ਰਮਾਤਮਾ ਦਾ ਆਸਰਾ ਓਟ ਲੈਂਦਾ ਹੈ। ਉਸ ਤੋਂ ਪਹਿਲਾਂ ਨਹੀਂ। ਜਿਵੇਂ ਰੋਗੀ ਹੋਵੇ, ਬਿਮਾਰ ਹੋਵੇ, ਤਾਂ ਪਹਿਲਾਂ ਪਹਿਲਾਂ ਐਲੋਪੈਥਿਕ ਡਾਕਟਰਾਂ ਦੇ ਚੱਕਰਾਂ ਵਿੱਚ ਪਵਾਂਗੇ। ਕਿਸੇ ਅਸਾਧ ਰੋਗ ਹੈ, ਕਿਤੇ ਅਸਾਧ ਰੋਗ ਹੈ, ਬੜਾ ਇਲਾਜ ਕਰਾਇਆ ਐਲੋਪੈਥਿਕ ਡਾਕਟਰਾਂ ਤੋਂ, ਪਰ ਨਹੀਂ ਹੋਇਆ, ਠੀਕ ਨਹੀਂ ਹੋਇਆ। ਫਿਰ ਸੋਚਿਆ ਚਲੋ ਆਯੁਰਵੈਦ ਦੇਖ ਲੈਂਦੇ ਹਾਂ, ਹੋਮਿਓਪੈਥਿਕ ਦੇਖ ਲੈਂਦੇ ਹਾਂ, ਨਹੀਂ ਠੀਕ ਹੋਇਆ ਰੋਗ। ਜਦੋਂ ਸਾਰੀ ਜਗ੍ਹਾ ਤੋਂ ਮਨੁੱਖ ਨਿਆਸਰਾ ਹੋ ਗਿਆ, ਯੂਨਾਨੀ ਵੈਦ ਦੇਖ ਲਿਆ, ਆਯੁਰਵੈਦ ਦੇਖ ਲਿਆ, ਹੋਮਿਓਪੈਥੀ ਦੇਖ ਲਈ, ਐਲੋਪੈਥੀ ਦੇਖ ਲਈ, ਪਰ ਜਿਹੜਾ ਰੋਗ ਸੀ ਕਿਤੋਂ ਠੀਕ ਨਹੀਂ ਹੋਇਆ। ਹਰ ਜਗ੍ਹਾ ਤੋਂ ਜਦੋਂ ਨਿਰਾਸ਼ ਹੋਇਆ ਤਾਂ ਮਨ ਫਿਰ ਵਿਰਾਗ ਵਿੱਚ ਆ ਗਿਆ। ਮਨਾ, ਇਹ ਜਿਹੜਾ ਤੇਰੇ ਸਰੀਰ ਦਾ, ਮਨ ਦਾ ਰੋਗ ਹੈ, ਕਿਤੋਂ ਦੂਰ ਵੀ ਹੋਵੇਗਾ? ਇਹ ਸੋਚ ਕੇ ਉਸ ਸਮੇਂ ਮਨੁੱਖ ਫਿਰ ਜਦੋਂ ਸਾਰੇ ਪਾਸਿਆਂ ਤੋਂ ਹਾਰ ਜਾਂਦਾ ਹੈ, ਪਰਮਾਤਮਾ ਦਾ ਆਸਰਾ ਫੜਦਾ ਹੈ। ਪਰ ਮਹਾਰਾਜ ਦੀ ਬਾਣੀ ਅਜਿਹਾ ਕਹਿੰਦੀ ਹੈ ਕਿ ਜੋ ਸ਼ੁਰੂ ਸ਼ੁਰੂ ਵਿੱਚ ਹੀ ਪਰਮਾਤਮਾ ਦਾ ਆਸਰਾ ਲੈ ਲਵੇ, ਉਹ ਜ਼ਿੰਦਗੀ ਬੇਆਸਰਾ ਨਹੀਂ ਹੁੰਦਾ, ਉਹ ਇਨਸਾਨ ਬੇਆਸਰਾ ਨਹੀਂ ਹੁੰਦਾ, ਉਹਨੂੰ ਆਸਰਾ ਪਰਮੇਸ਼ਰ ਦਾ ਰਹਿੰਦਾ ਹੈ। ਪੂਰਨ ਭਰੋਸੇ ਨਾਲ, ਪੂਰੀ ਇਕਾਗਰਤਾ ਦੇ ਨਾਲ ਆਸਰਾ ਲੈਣਾ ਹੈ, ਮਨ ਇੱਕ ਕਰਕੇ ਲੈਣਾ ਹੈ, ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਅੱਖਾਂ ਮੀਟ ਕੇ, ਮਨ ਉਹਦੇ ਨਾਲ ਜੋੜ ਕੇ। ਜਦੋਂ ਫਿਰ ਉਹਤੇ ਭਰੋਸਾ ਰੱਖ ਲਿਆ, ਆਸਰਾ ਰੱਖ ਲਿਆ, ਤਾਂ ਫਿਰ ਤੁਹਾਡੀ ਪੂਰਨ ਭਰੋਸੇ ਨਾਲ ਕੀਤੀ ਹੋਈ ਭਗਤੀ ਪੂਰੀ ਹੋ ਜਾਵੇਗੀ। ਪੂਰੀ ਇਕਾਗਰਤਾ ਦੇ ਨਾਲ ਮਨ ਨੂੰ ਸਮਝਾਉਣਾ, ਮਨ ਨੂੰ ਬਸ ਵਿੱਚ ਰੱਖਣਾ ਬਹੁਤ ਔਖਾ ਹੈ। ਬੇਆਸਰਾ ਹੋਏ ਬਿਨਾਂ ਉਸ ਦਾ ਆਸਰਾ ਫੜਨਾ ਕਠਿਨ ਹੈ। ਇਸ ਪਾਵਨ ਪਵਿੱਤਰ ਵਾਕ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੁਝ ਅਜਿਹਾ ਹੀ ਬਿਆਨ ਕੀਤਾ ਹੈ। ਮਨੁੱਖ ਜਿਉਂਦਾ ਹੈ ਕਿ ਵੱਖ-ਵੱਖ ਆਸਰੇ ਬਣਾ ਸਕੇ। ਸਿਰਫ ਇੱਕ ਪਰਮਾਤਮਾ ਨੂੰ ਆਸਰਾ ਉਦੋਂ ਬਣਾਉਂਦਾ ਹੈ ਜਦੋਂ ਵੱਖ-ਵੱਖ ਬਣਾਏ ਹੋਏ ਆਸਰੇ ਕੋਈ ਆਸਰਾ ਨਹੀਂ ਦਿੰਦੇ। ਜਦੋਂ ਮਨੁੱਖ ਬੇਆਸਰਾ ਹੋ ਜਾਂਦਾ ਹੈ, ਉਦੋਂ ਫਿਰ ਪਰਮੇਸ਼ਰ ਨੂੰ ਆਸਰਾ ਬਣਾਉਂਦਾ ਹੈ। ਪੂਰਨ ਆਸ ਦੀ ਡੋਰੀ ਪ੍ਰਮਾਤਮਾ ਦੇ ਨਾਲ ਫੇਰ ਜੋੜਦਾ ਹੈ। ਫਿਰ ਕਹਿੰਦਾ ਹੈ, ਮਨਾ, ਇਹ ਦੁਨੀਆ ਵਿੱਚ ਮੇਰਾ ਹੋਰ ਕੋਈ ਆਸਰਾ ਨਹੀਂ, ਕੇਵਲ ਪਰਮੇਸ਼ਰ ਤੂੰ ਹੀ ਆਸਰਾ ਹੈ। ਇਹ ਪਾਵਨ ਪਵਿੱਤਰ ਵਾਕ ਸ਼ਬਦ ਜੋ ਹੁਣੇ ਤੁਸੀਂ ਸੁਣਿਆ ਹੈ, ਇਹ ਸਾਨੂੰ ਪ੍ਰੇਰਣਾ ਦੇ ਰਿਹਾ ਹੈ ਕਿ ਆਸਰਾ ਤਾਂ ਉਹੀ ਪ੍ਰਮਾਤਮਾ ਦਾ ਹੈ ਅਤੇ ਉਹੀ ਅਨੇਕਾਂ ਰੂਪਾਂ ਵਿੱਚ ਮਨੁੱਖ ਦੇ ਕਾਰਜਾਂ ਨੂੰ ਸਵਾਰਦਾ ਹੈ। ਇਹ ਗੱਲ ਵੱਖਰੀ ਹੈ ਕਿ ਮਨੁੱਖ ਮਨੁੱਖ ਤੋਂ ਪ੍ਰਭਾਵਿਤ ਹੈ, ਮਨੁੱਖ ਨੂੰ ਆਸਰਾ ਬਣਾਉਂਦਾ ਹੈ। ਇਹ ਮਨੁੱਖ ਭਾਵੇਂ ਪਰਿਵਾਰਕ ਹਨ, ਭਾਵੇਂ ਧਾਰਮਿਕ ਹਨ, ਕੋਈ ਮਨੁੱਖ ਚਾਹੀਦਾ ਹੈ, ਮਨੁੱਖ ਹੀ ਰੱਬ ਚਾਹੀਦਾ ਹੈ, ਕਿਉਂਕਿ ਆਪਾਂ ਕਈ ਮਨੁੱਖਾਂ ਨੂੰ ਰੱਬ ਮੰਨ ਬੈਠੇ ਹਾਂ ਤੇ ਮਨੁੱਖ ਨੂੰ ਹੀ ਗੁਰੂ ਬਣਾਉਣਾ ਚਾਹੁੰਦੇ ਹਾਂ। ਮਨੁੱਖ ਹੀ ਪਰਿਵਾਰ ਦੇ ਮੈਂਬਰ ਹਨ। ਇਹ ਮਨੁੱਖ ਤੋਂ ਉੱਚਾ ਨਹੀਂ ਉੱਠਦਾ, ਮਨੁੱਖਾਂ ਦੇ ਵਿੱਚ ਹੀ ਫਸਿਆ ਰਹਿੰਦਾ ਹੈ। ਮਨੁੱਖ ਹੋ ਕੇ ਮਨੁੱਖ ਕੋਲੋਂ ਮੰਗ ਕਰਦਾ ਹੈ, ਜਦੋਂ ਕਿ ਮਨੁੱਖ ਦਾ ਸਤਿਗੁਰੂ ਜੀ ਦੱਸਦੇ ਹਨ ਮਨੁੱਖ ਬਾਰੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਜਿਹੜਾ ਬੰਦਾ ਮਨੁੱਖ ਤੇ ਆਸਰਾ ਰੱਖਦਾ ਹੈ, ਉਹ ਆਸਾਂ ਬਿਰਥੀਆਂ ਜਾਂਦੀਆਂ ਹਨ। ਦੇਵਨ ਕਉ ਏਕੈ ਭਗਵਾਨ। ਜੇ ਸਾਨੂੰ ਜੌਬਾਂ ਦਿੱਤੀਆਂ ਨੇ, ਜੌਬਾਂ ਵਿੱਚ ਤਰੱਕੀਆਂ ਦੇਣੀਆਂ ਨੇ, ਜੀਵਨ ਦਿੱਤਾ ਹੈ, ਜੀਵਨ ਵਿੱਚ ਤਰੱਕੀਆਂ ਦੇਣੀਆਂ ਨੇ, ਪ੍ਰਮੋਸ਼ਨ ਕਰਨੀ ਹੈ, ਤਾਂ ਇੱਕ ਗੋਡ ਨੇ ਕਰਨੀ ਹੈ, ਪਰਮੇਸ਼ਰ ਨੇ ਕਰਨੀ ਹੈ। ਸਾਡੀ ਪ੍ਰਮੋਸ਼ਨ ਦੁਨੀਆਦਾਰੀ ਦਾ ਕੋਈ ਬੰਦਾ ਨਹੀਂ ਕਰ ਸਕਦਾ। ਇਹ ਮਨੁੱਖ ਦੀ ਪ੍ਰਮੋਸ਼ਨ ਪਰਮੇਸ਼ਰ ਨੇ ਕਰਨੀ ਹੈ। ਮਨੁੱਖ ਦਾ ਫਿਰ ਮਨੁੱਖ ਅੱਗੇ ਫਰਿਆਦ ਕਰਨਾ ਬੇਅਰਥ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਇਹ ਬੰਦੇ ਦੀ ਬੰਦਗੀ ਕਰਨ ਲੱਗ ਪਿਆ ਹੈ, ਭਾਵ ਚਾਪਲੂਸੀ। ਇਹ ਬੰਦੇ ਦਾ ਬੰਦਾ ਬਣ ਗਿਆ, ਜਦੋਂ ਕਿ ਇਸ ਨੂੰ ਗੁਰੂ ਦਾ ਬਣਨਾ ਚਾਹੀਦਾ ਸੀ ਬੰਦਾ। ਬੰਦੇ ਦਾ ਮਤਲਬ ਹੀ ਇਹ ਹੈ ਜੋ ਬੰਦਗੀ ਕਰਦਾ ਹੈ। ਜਦੋਂ ਦੇਖਦਾ ਹੈ ਮਨੁੱਖ ਕੋਲੋਂ ਕੁਝ ਨਹੀਂ ਬਣਿਆ, ਤਾਂ ਚਾਹੇ ਇਹ ਮਨੁੱਖ ਪਰਿਵਾਰ ਦਾ ਮੈਂਬਰ ਸੀ, ਚਾਹੇ ਇਹ ਮਨੁੱਖ ਮਿੱਤਰ ਸੀ, ਚਾਹੇ ਮਨੁੱਖ ਕੋਈ ਸੰਤ ਸੀ, ਸਭ ਜਗ੍ਹਾ ਤੋਂ ਨਿਆਸਰਾ ਹੋ ਕੇ ਮਨੁੱਖ ਈਸ਼ਵਰ ਦਾ ਜਦੋਂ ਆਸਰਾ ਫੜ ਲੈਂਦਾ ਹੈ, ਭਰੋਸੇ ਨਾਲ ਆਸਰਾ ਫੜਨਾ ਔਖੀ ਗੱਲ ਹੈ, ਕਿਉਂਕਿ ਕਹਿਣ ਨੂੰ ਤਾਂ ਸਾਰੇ ਗੁਰੂ ਕਹਿੰਦੇ ਨੇ, ਪਰ ਗੁਰੂ ਨੂੰ ਮੰਨਣਾ ਬਹੁਤ ਔਖਾ ਹੈ। ਗੁਰੂ ਨੂੰ ਗੁਰੂ ਕਹਿਣਾ ਸੌਖਾ ਹੈ, ਗੁਰੂ ਨੂੰ ਗੁਰੂ ਮੰਨਣਾ ਬਹੁਤ ਔਖਾ ਹੈ। ਜਦੋਂ ਫਿਰ ਗੁਰੂ ਨੂੰ ਗੁਰੂ ਮੰਨ ਲਿਆ, ਫਿਰ ਗੁਰ ਕਹਿਆ ਸਾ ਕਾਰ ਕਮਾਵੋ। ਜੋ ਸਾਨੂੰ ਗੁਰੂ ਕਹਿੰਦਾ ਹੈ, ਉਹ ਕਰਮ ਕਰਨੇ ਚਾਹੀਦੇ ਹਨ। ਗੁਰੂ ਸਾਨੂੰ ਕਹਿੰਦਾ ਹੈ ਕਿ ਭਲੇ ਬੰਦਿਆਂ ਦਾ ਸੰਗ ਕਰੋ, ਭਲੇ ਬੰਦਿਆਂ ਦੇ ਨਾਲ ਰਲ ਕੇ ਚੱਲੋ, ਭਲੇ ਬੰਦਿਆਂ ਦੇ ਵਿੱਚ ਬਹਿਣਾ ਉੱਠਣਾ ਬਣਾਓ, ਭਲੇ ਬੰਦਿਆਂ ਦੇ ਵਿੱਚ ਰਲ ਕੇ ਤੁਹਾਡੀ ਮੱਤ ਵੀ ਭਲੀ ਹੋ ਜਾਵੇਗੀ। ਫਿਰ ਜਿਵੇਂ ਤੁਸੀਂ ਗੁਰੂ ਨੇ ਕਿਹਾ ਹੈ ਵੀ ਕਿਸੇ ਦਾ ਭਲਾ ਕਰ, ਕਿਸੇ ਦਾ ਭਲਾ ਕਰੋ, ਜੇ ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋਵੇਗਾ। ਇਸ ਲਈ ਭਰੋਸਾ ਰੱਖਣਾ ਹੈ ਗੁਰੂ ਤੇ, ਭਰੋਸੇ ਨਾਲ ਗੁਰੂ ਦਾ ਆਸਰਾ ਲੈਣਾ ਹੈ। ਉਂਝ ਮਨੁੱਖ ਭਰੋਸਾ ਰੱਖਣਾ ਬਹੁਤ ਔਖਾ ਹੈ, ਭਰੋਸਾ ਗੁਰੂ ਤੇ ਕਰਨਾ ਬਹੁਤ ਔਖਾ ਹੈ। ਉਂਝ ਤਾਂ ਮੱਥਾ ਟੇਕ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਪਰ ਅਜੇ ਜ਼ਿੰਦਗੀ ਦੇ ਸਹਾਰੇ ਇਸ ਨੇ ਹੋਰ ਬਣਾਏ ਹਨ। ਆਪਾਂ ਵੇਖਦੇ ਹਾਂ ਨਾ, ਕਈ ਵਾਰ ਗੁਰੂ ਘਰ ਵੀ ਆਉਂਦੇ ਹਨ, ਬਾਣੀ ਵੀ ਪੜ੍ਹਦੇ ਹਨ, ਸੁਣਦੇ ਵੀ ਹਨ, ਤੇ ਕੀ ਹੁੰਦਾ ਹੈ, ਪਰ ਤੁਰਦੇ ਫਿਰਦੇ ਹਨ ਜੰਤਰਾਂ ਮੰਤਰਾਂ ਵਾਲਿਆਂ ਬਾਬਿਆਂ ਦੇ ਪਿੱਛੇ, ਝੂਠੇ ਬਾਬਿਆਂ ਦੇ ਪਿੱਛੇ। ਤੇ ਇਸ ਲਈ ਕਹਿੰਦੇ ਜੇ ਭਰੋਸਾ ਗੁਰੂ ਤੇ ਰੱਖੀਏ ਪੱਕਾ, ਤਾਂ ਜੋ ਮੰਗੀਏ ਸਾਨੂੰ ਉਹੀ ਮਿਲ ਜਾਂਦਾ ਹੈ। ਪਰ ਜਿੰਨਾ ਚਿਰ ਇਸਨੇ ਹੋਰ ਆਸਰੇ ਬਣਾਏ ਹਨ, ਓਨਾ ਚਿਰ ਇਸ ਦਾ ਜੀਵਨ ਕਹਿੰਦੇ ਵਿਅਰਥ ਹੈ।
ਕਿਉਂਕਿ ਜੀਵਨ ਦੀ ਡੋਰ ਇਸਨੇ ਕਿਸੇ ਹੋਰ ਦੇ ਹੱਥ ਫੜਾਈ ਹੋਈ ਹੈ। ਇਸਨੇ ਆਪਣੀ ਡੋਰੀ ਪ੍ਰਮਾਤਮਾ ਦੇ ਹੱਥ ਨਹੀਂ ਫੜਾਈ। ਜੇ ਪ੍ਰਮਾਤਮਾ ਦੇ ਹੱਥ ਡੋਰੀ ਫੜਾ ਦੇਵੇ ਨਾ, ਜੇ ਬੇਨਤੀ ਕਰ ਦੇਵੇ, ਪ੍ਰਭ ਡੋਰੀ ਹਾਥ ਤੁਮਾਰੇ, ਜੇ ਪਰਮੇਸ਼ਰ ਨੂੰ ਬੇਨਤੀ ਕਰ ਦੇਵੇ, ਮਹਾਰਾਜ ਮੇਰੀ ਡੋਰੀ ਤੇਰੇ ਹੱਥ ਹੈ, ਫਿਰ ਉਹ ਡੋਰੀ ਉਧਰ ਨੂੰ ਖਿੱਚ ਕੇ ਲਿਜਾਂਦਾ ਹੈ ਜਿੱਧਰ ਨੂੰ ਪ੍ਰਮੋਸ਼ਨ ਹੋਵੇ, ਤਰੱਕੀ ਹੋਵੇ ਤੇ ਜੀਵਨ ਵਿੱਚ ਕ੍ਰਾਂਤੀ ਹੋ ਜਾਂਦੀ ਹੈ, ਬਦਲਾਅ ਆ ਜਾਂਦਾ ਹੈ ਜਦੋਂ ਇਹ ਮਨੁੱਖ ਪਰਮੇਸ਼ਰ ਨੂੰ ਆਪਣੀ ਡੋਰੀ ਫੜਾ ਦਿੰਦਾ ਹੈ। ਹੁਣ ਇੱਥੇ ਹੋਰ ਗੱਲ ਵੀ ਦੱਸਦੇ ਨੇ ਕਿ ਲੋਕੀ ਕੁੱਤਿਆਂ ਦੇ ਨਾਮ ਵੀ ਰੱਖਦੇ ਹਨ। ਉਸ ਜ਼ਮਾਨੇ ਵਿੱਚ ਲੋਕੀ ਬਹੁਤਾ ਨਾਮ ਮੋਤੀ ਰੱਖਦੇ ਸਨ। ਕਬੀਰ ਕਹਿੰਦੇ ਹਨ, ਹੇ ਪ੍ਰਭੂ, ਮੈਂ ਤੇਰੇ ਦਰ ਦਾ ਕੁੱਤਾ ਹਾਂ ਅਤੇ ਮੋਤੀ ਮੇਰਾ ਨਾਮ ਹੈ। ਪ੍ਰਮਾਤਮਾ ਉੱਪਰ ਜਿਸ ਦਾ ਪੂਰਨ ਦ੍ਰਿੜ ਵਿਸ਼ਵਾਸ ਬਣ ਜਾਏ, ਸਮਝ ਲਓ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਭਾਵੇਂ ਕਹਿੰਦੇ, ਹਮ ਕੂਕਰ ਤੇਰੇ ਦਰਬਾਰ, ਅਸੀਂ ਤੇਰਾ ਬਚਨ ਨਿਭਾਉਂਦੇ ਹਾਂ, ਤੇਰੇ ਦਰ ਦੇ ਕੂਕਰ ਹਾਂ ਵਾਹਿਗੁਰੂ, ਤੇ ਇਸ ਤਰ੍ਹਾਂ ਕਰਕੇ ਸਾਡਾ ਇਹ ਬੇੜਾ ਪਾਰ ਕਰਨਾ ਕਰੋ। ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੀ ਤੁਸ ਕੈ ਬਲਰਾਮ ਜੀਓ। ਸਤਿਗੁਰੂ ਦੀ ਰਹਿਮਤ ਹੋਈ, ਸਤਿਗੁਰੂ ਦੀ ਪ੍ਰਸੰਨਤਾ ਮਿਲੀ ਤੇ ਉਸ ਨੇ ਆਪਣਾ ਦਾਮਨ ਫੜਾ ਦਿੱਤਾ, ਪੱਲਾ ਫੜਵਾ ਦਿੱਤਾ ਪਰਮਾਤਮਾ ਨੂੰ। ਗੁਰੂ ਦੀ ਸੰਗਤ ਕਰਨ ਦਾ ਲਾਭ ਹੈ ਏਕਾ ਟੇਕ ਪ੍ਰਮਾਤਮਾ ਦੀ, ਭਰੋਸਾ ਪ੍ਰਮਾਤਮਾ ਦਾ। ਜਿਹੜੀ ਸੰਗਤ ਆਪ ਅੱਜ ਕਰ ਰਹੇ ਹੋ, ਮਨ ਕਰਕੇ ਕਰ ਰਹੇ ਹੋ, ਗੁਰੂ ਦੀ ਸ਼ਰਨ ਆਏ ਹੋ, ਕਹਿੰਦੇ ਭਾਈ ਇਹ ਸੰਗਤ ਕਰਨ ਦਾ ਫਲ ਇਹ ਹੈ ਵੀ ਪ੍ਰਮਾਤਮਾ ਤੇ ਭਰੋਸਾ ਟਿਕ ਜਾਂਦਾ ਹੈ। ਇਸ ਲਈ ਪ੍ਰਮਾਤਮਾ ਨੂੰ ਦਰ ਕਿਹਾ ਹੈ। ਗੁਰਦੁਆਰਾ ਦਰਵਾਜ਼ਾ ਹੈ। ਦਰਵਾਜ਼ਾ ਬੈਠਣ ਲਈ ਨਹੀਂ ਹੁੰਦਾ, ਦਰਵਾਜ਼ਾ ਸੌਣ ਲਈ ਵੀ ਨਹੀਂ ਹੁੰਦਾ, ਦਰਵਾਜ਼ਾ ਲੰਘਣ ਲਈ ਹੁੰਦਾ ਹੈ। ਦਰ ਤੋਂ ਲੰਘ ਜਾਓ ਤੇ ਘਰ ਵਿੱਚ ਪਹੁੰਚ ਜਾਓ। ਜਦੋਂ ਗੁਰੂ ਘਰ ਵਿੱਚ ਪਹੁੰਚ ਗਏ, ਦਰ ਗੁਰੂ ਹੈ, ਘਰ ਪ੍ਰਮਾਤਮਾ ਹੈ। ਜਦੋਂ ਗੁਰੂ ਘਰ ਵਿੱਚ ਪਹੁੰਚ ਗਏ, ਸਮਝੋ ਪ੍ਰਮਾਤਮਾ ਦੀ ਗੋਦ ਵਿੱਚ ਪਹੁੰਚ ਗਏ। ਬਿਨਾਂ ਦਰ ਤੋਂ ਲੰਘੇ ਘਰ ਵਿੱਚ ਨਹੀਂ ਪਹੁੰਚਾਂਗੇ। ਬਿਨਾਂ ਸੁਰਤ ਸ਼ਬਦ ਨਾਲ ਜੋੜਿਆਂ ਪ੍ਰਮਾਤਮਾ ਤੱਕ ਨਹੀਂ ਪਹੁੰਚ ਸਕਦੇ। ਸੁਰਤ ਸ਼ਬਦ ਵਿੱਚ ਜੁੜੀ ਗਈ ਹੈ, ਦਰ ਤੱਕ ਪਹੁੰਚ ਗਿਆ ਹੈ। ਇਸ ਦੀ ਪਹਿਚਾਣ ਕੀ ਹੋਵੇਗੀ? ਇਸ ਦਾ ਭਰੋਸਾ ਹੁਣ ਪ੍ਰਮਾਤਮਾ ਤੇ ਹੈ। ਇਸ ਨੇ ਆਪਣੀ ਡੋਰੀ ਪ੍ਰਮਾਤਮਾ ਨੂੰ ਫੜਾ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਗੁਰੂ ਨੇ।
ਉਸਨੇ ਜੀਵਨ ਦੀ ਡੋਰੀ ਜਦੋਂ ਪ੍ਰਮਾਤਮਾ ਨੂੰ ਫੜਾ ਦਿੱਤੀ ਤੇ ਪ੍ਰਮਾਤਮਾ ਨੇ ਹੱਸ ਕੇ ਫੜ ਲਈ, ਤੇ ਜਦੋਂ ਫੜ ਲਈ ਤੇ ਸਾਧ ਸੰਗਤ, ਪ੍ਰਮਾਤਮਾ ਨੇ ਫਿਰ ਤੋੜ ਨਿਭਾਈ। ਜੋ ਇਸ ਨੇ ਮੰਗਿਆ, ਇਸ ਜੀਵ ਨੂੰ ਪ੍ਰਮਾਤਮਾ ਨੇ ਉਹੀ ਦਿੱਤਾ। ਜਿਸ ਮਨੁੱਖ ਦੇ ਅੰਦਰ ਵੀ ਪ੍ਰਮਾਤਮਾ ਵਸ ਗਿਆ ਹੈ, ਉਸ ਦਾ ਆਸਰਾ ਫੜ ਲਿਆ ਹੈ, ਹਰ ਜਗ੍ਹਾ ਤੋਂ ਆਪਣੇ ਆਪ ਨੂੰ ਬੇਆਸਰਾ ਕਰ ਲਿਆ ਹੈ, ਕਿਸੇ ਮਨੁੱਖ ਦਾ ਆਸਰਾ ਨਹੀਂ ਰੱਖਿਆ, ਤਾਂ ਸਮਝੋ ਬਹੁਤ ਵੱਡੀ ਬਖਸ਼ਿਸ਼ ਹੋ ਗਈ। ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕੈ, ਬਲਰਾਮ ਜੀਓ। ਕਹਿੰਦੇ ਫਿਰ ਜਿਸ ਦੇ ਵੱਡੇ ਵੱਡੇ ਭੰਡਾਰੇ ਦਾਤਾਂ ਨਾਲ ਭਰੇ ਪਏ ਹਨ, ਅੰਮ੍ਰਿਤ ਨਾਲ ਭਰੇ ਪਏ ਹਨ, ਜਿਸ ਦੇ ਭੰਡਾਰਿਆਂ ਵਿੱਚ ਸਭ ਕੁਝ ਹੈ, ਉਹ ਕੌਣ ਹੈ? ਉਹ ਗੌਡ ਹੈ, ਉਹ ਪਰਮੇਸ਼ਰ ਹੈ। ਅਜਿਹਾ ਕੁਝ ਵੀ ਨਹੀਂ ਜੋ ਉਸ ਦੇ ਘਰ ਵਿੱਚ ਨਾ ਹੋਵੇ, ਕਿਉਂਕਿ ਆਨੰਦ ਸਾਹਿਬ ਵਿੱਚ ਆਪ ਸਰਵਣ ਕਰਦੇ ਹੋ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਤਾਂ ਗੁਰੂ ਜੀ ਕਹਿੰਦੇ, ਅਜਿਹਾ ਕੁਝ ਵੀ ਨਹੀਂ ਜੋ ਉਸ ਦੇ ਘਰ ਵਿੱਚ ਨਾ ਹੋਵੇ। ਸਭ ਕੁਝ ਦਾ ਦਾਨ, ਸਭ ਕੁਝ ਦਾ ਕੋਈ ਦਾਨ ਨਹੀਂ ਕਰ ਸਕਦਾ। ਸਭ ਕੁਝ ਉਹਦੇ ਦਰ ਵਿੱਚ ਹੈ, ਉਹਦੇ ਵਸ ਵਿੱਚ ਹੈ, ਕਿਉਂਕਿ ਸਭ ਕੁਝ ਰਾਜੇ ਦੇ ਘਰ ਵਿੱਚ ਨਹੀਂ ਹੁੰਦਾ, ਧਨਵਾਨ ਦੇ ਘਰ ਵਿੱਚ ਨਹੀਂ ਹੁੰਦਾ। ਇੱਕ ਚੋਟੀ ਦੇ ਧਨਵਾਨ ਕੋਲੋਂ ਕੋਈ ਕਲਾ ਲੈਣੀ ਹੈ, ਚਿੱਤਰ ਕਲਾ, ਮੂਰਤੀ ਕਲਾ, ਸੰਗੀਤ ਕਲਾ, ਕਲਾਕਾਰ ਬਣਨ ਲਈ, ਕਿਸੇ ਕਲਾ ਨੂੰ ਸਿੱਖਣ ਲਈ ਸਮਾਂ ਕੱਢਣਾ ਪੈਂਦਾ ਹੈ। ਚੋਟੀ ਦਾ ਵਪਾਰੀ, ਚੋਟੀ ਦਾ ਧਨਾਢ ਮਨੁੱਖ ਕੋਲ ਸਮਾਂ ਨਹੀਂ ਹੁੰਦਾ। ਪਰਮਾਤਮਾ ਦੇ ਘਰ ਅੰਮ੍ਰਿਤ ਦੇ ਭੰਡਾਰੇ ਭਰੇ ਪਏ ਹਨ। ਅਜਿਹੀਆਂ ਵਸਤੂਆਂ ਜੋ ਮ੍ਰਿਤੂ ਤੋਂ ਰਹਿਤ ਕਰ ਦਿੰਦੀਆਂ ਹਨ। ਵੱਡਾ ਭੈ ਦਾ ਮੌਤ ਹੈ। ਕਹਿੰਦੇ ਜਦੋਂ ਰੱਬ ਨੂੰ ਡੋਰੀ ਫੜਾ ਦਿੱਤੀ, ਉਹ ਜਿਹੜਾ ਮੌਤ ਦਾ ਭੈ ਹੈ, ਉਹ ਵੀ ਦੂਰ ਹੋ ਗਿਆ। ਸਿਰਫ ਸਰੀਰਕ ਮੌਤ ਨਹੀਂ ਹੁੰਦੀ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੀਤਿਕ ਮੌਤ, ਰੂਹਾਨੀ ਮੌਤ। ਚੱਲਦੇ ਹੋਏ ਸਵਾਸ ਰੁਕ ਜਾਣ ਤਾਂ ਸਰੀਰਕ ਮੌਤ ਹੋ ਜਾਂਦੀ ਹੈ। ਆਉਂਦਾ ਹੋਇਆ ਧਨ ਰੁਕ ਜਾਏ ਤੇ ਜਿਹੜਾ ਕੋਲ ਸਾਰਾ ਚਲਾ ਜਾਏ ਤਾਂ ਆਰਥਿਕ ਮੌਤ ਹੋ ਜਾਂਦੀ ਹੈ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ ਹੈ ਤਾਂ ਬਰਾਦਰੀ ਦੇ ਵਿੱਚ ਬਣੀ ਹੋਈ ਇੱਜ਼ਤ ਖਤਮ ਹੋ ਗਈ। ਜਿਵੇਂ ਮੁਰਦੇ ਦਾ ਸਿਰ ਉੱਚਾ ਨਹੀਂ ਹੁੰਦਾ, ਇਸ ਦਾ ਸਮਾਜ ਵਿੱਚ ਸਿਰ ਉੱਚਾ ਨਹੀਂ ਹੁੰਦਾ। ਰਾਜਨੀਤਿਕ ਮੌਤ, ਪਬਲਿਕ ਨੇ ਸਮਰਥਨ ਵਾਪਸ ਲੈ ਲਿਆ, ਜੇ ਇੱਕ ਵਾਰ ਜਿੱਤ ਗਿਆ, ਦੂਜੀ ਵਾਰ ਹਾਰ ਗਿਆ, ਇਹਨੂੰ ਰਾਜਨੀਤਿਕ ਮੌਤ ਕਹਿੰਦੇ ਹਨ। ਹੋਰ ਸਮਰਥਨ ਮਿਲਣਾ ਔਖਾ ਹੋ ਗਿਆ ਤਾਂ ਸਹਿਜੇ ਹੀ ਰਾਜਨੀਤਿਕ ਮੌਤ ਹੋ ਜਾਂਦੀ ਹੈ। ਸਾਰੀ ਦੁਨੀਆ ਵਿੱਚ ਇਸ ਤਰ੍ਹਾਂ ਦੇ ਲੀਡਰ ਘੁੰਮ ਰਹੇ ਹਨ ਜਿਨ੍ਹਾਂ ਦਾ ਕਿਸੇ ਸਮੇਂ ਦਬਦਬਾ ਸੀ, ਰੇਡੀਓ ਅਖਬਾਰ ਉੱਪਰ ਛਾਏ ਹੋਏ ਸਨ, ਟੀਵੀ ਤੇ ਛਾਏ ਹੋਏ ਸਨ, ਗੁਫ਼ਤਗੂ ਦਾ ਮਰਕਜ਼ ਇਹੀ ਬਣੇ ਹੋਏ ਸਨ, ਪਰ ਅੱਜ ਨਹੀਂ ਹੈ। ਕਿਉਂ? ਕਿਉਂਕਿ ਇਸ ਦੀ ਰਾਜਨੀਤਿਕ ਮੌਤ ਹੋ ਚੁੱਕੀ ਹੈ। ਅੱਜ ਕਿਸੇ ਗਲੀ ਵਿੱਚੋਂ ਲੰਘ ਜਾਣ ਤਾਂ ਪਤਾ ਹੀ ਨਹੀਂ ਚੱਲਦਾ। ਤੇ ਇਸ ਤਰ੍ਹਾਂ ਭਾਈ ਸਿਮਰਨ ਚੱਲੇ ਤਾਂ ਜ਼ਿੰਦਗੀ ਹੈ, ਜੇ ਸਿਮਰਨ ਨਹੀਂ ਤਾਂ ਸਮਝੋ ਮੌਤ ਹੈ। ਇਸ ਤਰ੍ਹਾਂ ਪ੍ਰਭੂ ਨੂੰ ਭੁੱਲ ਜਾਣਾ ਮੌਤ ਹੈ। ਕਿਹੜੀ ਮੌਤ? ਰੂਹਾਨੀ ਮੌਤ, ਅਧਿਆਤਮਿਕ ਮੌਤ। ਉਸ ਨੂੰ ਯਾਦ ਕਰਨਾ ਹੀ ਰੂਹਾਨੀ ਜ਼ਿੰਦਗੀ ਹੈ। ਇਹ ਸਾਰੀਆਂ ਜ਼ਿੰਦਗੀਆਂ ਜਿਸ ਦੇ ਕੋਲ ਹੋਣ, ਉਸ ਨੂੰ ਪੂਰਨ ਪੁਰਖ ਕਹਿੰਦੇ ਹਨ। ਇਸ ਦੇ ਕੋਲ ਸਰੀਰ ਵੀ ਹੈ, ਜ਼ਿੰਦਗੀ ਵੀ ਹੈ, ਇਸ ਦੇ ਕੋਲ ਸਮਾਜਿਕ ਜ਼ਿੰਦਗੀ ਵੀ ਹੈ, ਇਸ ਕੋਲ ਰਾਜਨੀਤਿਕ ਜ਼ਿੰਦਗੀ ਵੀ ਹੈ, ਇਸ ਕੋਲ ਆਰਥਿਕ ਜ਼ਿੰਦਗੀ ਵੀ ਹੈ, ਇਸ ਕੋਲ ਅਧਿਆਤਮਿਕ ਜ਼ਿੰਦਗੀ ਵੀ ਹੈ। ਇਹ ਸਾਰਾ ਜੀਵਨ ਹਰ ਕੋਲ ਨਹੀਂ ਹੁੰਦਾ, ਹਰ ਤਰ੍ਹਾਂ ਦੀ ਜ਼ਿੰਦਗੀ ਪ੍ਰਮਾਤਮਾ ਕੋਲ ਹੈ, ਇਸ ਦੇ ਨਾਲ ਜੁੜ ਗਈ ਹੈ ਤੇ ਸਾਰੀ ਤਰ੍ਹਾਂ ਦੀ ਜ਼ਿੰਦਗੀ ਪ੍ਰਾਪਤ ਹੋ ਜਾਂਦੀ ਹੈ। ਜਿਹੜਾ ਇਨਸਾਨ ਪਰਮੇਸ਼ਰ ਨਾਲ ਜੁੜ ਗਿਆ, ਹਰ ਤਰ੍ਹਾਂ ਦਾ ਜੀਵਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਸਾਧ ਸੰਗਤ, ਹਰ ਤਰ੍ਹਾਂ ਦਾ ਜੀਵਨ ਫਿਰ ਉਸੇ ਨੂੰ ਪ੍ਰਾਪਤ ਹੋਵੇਗਾ ਜਿਹਨੇ ਪਰਮੇਸ਼ਰ ਦੇ ਹੱਥ ਡੋਰੀ ਫੜਾ ਦਿੱਤੀ, ਜਿਹਨੇ ਬੇਨਤੀ ਕਰ ਦਿੱਤੀ, ਪ੍ਰਭ ਡੋਰੀ ਹੱਥ ਤੁਮਾਰੇ। ਆ ਜਿਹੜੇ ਬਚਨ ਤੁਸੀਂ ਸਰਵਣ ਕੀਤੇ ਹਨ, ਇਹ ਗਿਆਨੀ ਸੰਤ ਮਸਕੀਨ ਸਿੰਘ ਜੀ ਦੇ ਲਿਖੇ ਹੋਏ ਹਨ। ਸੰਤ ਸਿੰਘ ਜੀ ਮਸਕੀਨ ਜਿਹੜੇ ਹੋਏ ਨੇ, ਬਹੁਤ ਵੱਡੇ ਕਥਾਵਾਚਕ, ਉਹਨਾਂ ਦੇ ਉਚਾਰੇ ਹੋਏ ਹਨ। ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੇ ਕੀਤੇ ਹਨ ਕਿਉਂਕਿ ਬੱਚੇ ਆਸਰਾ ਲੈ ਕੇ ਆਏ ਹਨ ਪਰਮੇਸ਼ਰ ਦਾ। ਪਰਮੇਸ਼ਰ ਦਾ ਆਸਰਾ ਲੈ ਕੇ ਇਹਨਾਂ ਨੇ ਪਾਠ ਕਰਾਇਆ ਹੈ ਸੁਖਮਨੀ ਸਾਹਿਬ ਦਾ। ਮਹਾਰਾਜ ਇਹਨਾਂ ਦੀ ਪ੍ਰਮੋਸ਼ਨ ਕਰਨ, ਤਰੱਕੀਆਂ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ। ਐਡੇ ਮਹਾਂਪੁਰਸ਼ ਦੇ ਜਿਹੜੇ ਤੁਹਾਨੂੰ ਬਚਨ ਸੁਣਾਏ ਹਨ, ਇਹਨਾਂ ਵਿੱਚੋਂ ਕੋਈ ਅੱਖਰ ਤੁਹਾਡੇ ਹਿਰਦੇ ਤੇ ਵਸ ਜਾਵੇ ਤਾਂ ਭਾਈ ਜੀਵਨ ਬਦਲ ਜਾਂਦਾ ਹੈ। ਸੋ ਬੇਨਤੀ ਹੈ ਭਾਈ ਬੱਚਿਆਂ ਨੂੰ ਵੀ ਕਿ ਸਵੇਰੇ ਉੱਠ ਕੇ ਕੁਝ ਸਮਾਂ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਜਦੋਂ ਵੀ ਕਿਤੇ ਨੇੜੇ ਕੋਈ ਲੰਘਦਿਆਂ ਨੂੰ ਗੁਰੂ ਘਰ ਆਵੇ, ਗੁਰੂ ਘਰ ਜ਼ਰੂਰ ਜਾਇਆ ਕਰੋ। ਕੋਸ਼ਿਸ਼ ਕਰਿਆ ਕਰੋ ਹਰ ਸੰਡੇ ਜ਼ਰੂਰ ਜਾਇਆ ਕਰੋ ਗੁਰੂ ਘਰ, ਕਿਉਂਕਿ ਗੁਰੂ ਨਾਲ ਜੁੜ ਕੇ ਰਹਿਣਾ, ਜਦੋਂ ਆਈ ਜਾਓਗੇ ਗੁਰੂ ਘਰ ਆਇਆ ਕਰੋਗੇ ਤਾਂ ਫਿਰ ਤੁਹਾਨੂੰ ਹੋਰ ਵੀ ਮਹਾਰਾਜ ਤਰੱਕੀਆਂ ਬਖਸ਼ੇਗਾ। ਇਸ ਤਰ੍ਹਾਂ ਸਾਧ ਸੰਗਤ, ਇਹ ਜੋ ਅੱਜ ਦੀ ਸੇਵਾ ਹੈ, ਬੱਚੀ ਇੰਦਰਪ੍ਰੀਤ ਕੌਰ, ਕਾਕਾ ਹਰਸ਼ਾਨ ਸਿੰਘ ਹੋਰਾਂ ਨੇ ਸੇਵਾ ਕੀਤੀ ਹੈ। ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਆਓ ਹੁਣ ਇੱਥੇ ਹੀ ਸਮਾਪਤੀ ਹੈ। ਆਨੰਦ ਸਾਹਿਬ ਦੇ ਪਾਠ ਕਰੀਏ ਤੇ ਇਸ ਬੱਚਿਆਂ ਲਈ ਆਪਾਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ। ਜੋਬਾਂ 'ਚ ਤਰੱਕੀਆਂ ਬਖਸ਼ਣ, ਪ੍ਰਮੋਸ਼ਨਾਂ ਬਖਸ਼ਣ, ਜੋਬਾਂ ਦੇ ਵਿੱਚ ਖੁਸ਼ੀਆਂ ਬਖਸ਼ਣ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਇਹਨਾਂ ਨੂੰ ਮਿਲੇ। ਆਓ ਆਨੰਦ ਸਾਹਿਬ ਦੇ ਪਾਠ ਕਰੋ ਜੀ ਸਰਵਣ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ।